ਹੁਣ ਖੰਜਰ ਦਾ ਜ਼ਹਿਰ ਸੀਗਾ, ਖੰਜਰ ਵੱਜਾ ਸੀ। ਚਲੋ ਇਲਾਜ ਬੜੇ ਬੜੇ ਹਕੀਮਾਂ ਨੇ, ਬੜੇ ਬੜੇ ਵੈਦ ਇਲਾਜ ਕਰਦੇ ਰਹੇ, ਲੇਕਿਨ ਫਿਰ ਜਦੋਂ ਟੈਂਕੇ ਉਧੜੇ ਆ, ਕੀ ਹੋਇਆ ਵੀ ਜ਼ਹਿਰ ਗੁਰੂ ਸਾਹਿਬ ਦੇ ਆਪਣੇ ਅੰਦਰ ਜ਼ਹਿਰ ਬਣਨ ਲੱਗ ਪਿਆ, ਜ਼ਖਮ ਗਹਿਰਾ ਸੀਗਾ। ਹੁਣ ਗੁਰੂ ਸਾਹਿਬ ਨੇ ਸਾਰੀ ਸੰਗਤ ਇਕੱਤਰ ਕੀਤੀ ਆ ਤੇ ਸਾਰੀ ਸੰਗਤ ਨੂੰ ਗੁਰੂ ਸਾਹਿਬ ਉਪਦੇਸ਼ ਕਰਦੇ ਆ, ਇੱਕ ਬੇਨਤੀ ਸੰਗਤ ਦੇ ਅੱਗੇ ਕਰਦੇ ਆ ਵੀ ਮੈਨੂੰ ਹੁਣ ਆਗਿਆ ਦਿਓ, ਸਾਡਾ ਜਾਣ ਦਾ ਸਮਾਂ ਹੋ ਗਿਆ ਵਾ। ਹੁਣ ਸੰਗਤਾਂ ਦੇ ਮਨ ਦੇ ਵਿੱਚ ਰੋਸ ਆ ਵੀ ਸਾਡਾ ਗੁਰੂ ਸਾਨੂੰ ਛੱਡ ਕੇ ਜਾ ਰਿਹਾ। ਸੰਗਤਾਂ ਨੇ ਇਹ ਗੱਲ ਕਹੀ ਆ, ਸਿੰਘਾਂ ਨੇ, ਸਿੱਖਾਂ ਨੇ ਇਹ ਗੱਲ ਕਹੀ ਆ ਕਿ ਗੁਰੂ ਸਾਹਿਬ ਸਾਡੇ ਮਨ ਦੇ ਵਿੱਚ ਕੋਈ ਸਵਾਲ ਹੁੰਦਾ ਸੀ, ਅਸੀਂ ਉੱਠ ਕੇ ਤੁਹਾਨੂੰ ਸਵਾਲ ਪੁੱਛਦੇ ਹਾਂ, ਤੁਸੀਂ ਜਵਾਬ ਦਿੰਦੇ ਹੋ, ਤੁਹਾਡੇ ਨਾਲ ਗੱਲਾਂ ਕਰੀਦੀਆਂ ਸੀ। ਉਹ ਆਂਹਦੇ ਤੁਹਾਡੇ ਚਾਰ ਪੁੱਤਰ ਹੋਣਹਾਰ ਸੀਗੇ, ਉਹ ਤੇ ਤੁਹਾਡੇ ਚਾਰੇ ਸ਼ਹੀਦ ਹੋ ਚੁੱਕੇ ਆ। ਤੇ ਪਾਤਸ਼ਾਹ ਜੀ ਹੁਣ ਅੱਗੇ ਗੁਰਤਾ ਗੱਦੀ ਕਿਹਨੂੰ ਦੇ ਰਹੇ ਹੋ, ਕਿਹਨਾਂ ਗੱਲਾਂ ਕਰਿਆ ਕਰਾਂਗੇ? ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਹੁਕਮ ਦਿੰਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਾਉਂਦੇ ਆ। ਪ੍ਰਕਾਸ਼ ਕਰਾ ਕੇ ਪੰਜ ਪੈਸੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਭੇਟ ਕਰਕੇ ਨਤਮਸਤਕ ਹੋ ਕੇ ਗੁਰੂ ਗ੍ਰੰਥ ਸਾਹਿਬ ਤੋਂ ਮੁੱਖ ਵਾਕ ਲੈ ਕੇ ਤੇ ਸਾਰੀ ਸੰਗਤ ਨੂੰ ਇੱਕ ਉਪਦੇਸ਼ ਕਰਦੇ ਆ। ਆਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਸਾਹਿਬ ਕਹਿੰਦੇ ਆ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਜਦੋਂ ਬਾਣੀ ਆਪ ਪੜ੍ਹੋਗੇ ਨਾ, ਤੁਹਾਨੂੰ ਬਾਣੀ ਦੇ ਵਿੱਚੋਂ ਮੇਰੇ ਸਮੇਤ ਨੌ ਪਾਤਸ਼ਾਹੀਆਂ ਦੇ ਦਰਸ਼ਨ ਹੋਣਗੇ। ਤੁਸੀਂ ਐਵੇਂ ਲੱਗੂਗਾ ਤੁਹਾਨੂੰ ਵੀ ਜਿੱਦਾਂ ਅਸੀਂ ਆਪ ਸਾਕਸ਼ਾਤ ਗੁਰੂ ਨਾਨਕ ਸਾਹਿਬ ਨਾਲ ਗੱਲਾਂ ਕਰ ਰਹੇ ਹਾਂ। ਬਾਣੀ ਪੜ੍ਹਨੀ ਸਿੱਖ ਨੇ। ਇਹ ਗੁਰੂ ਸਾਹਿਬ ਦਾ ਹੁਕਮ ਸੀਗਾ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹੁਣ ਇੱਥੇ ਜਿਹੜੇ ਬੜੇ ਬੜੇ ਲੋਕ ਸਾਡੇ ਸਾਡੇ ਲੋਕ ਬੜੇ ਬੜੇ ਡੇਰਿਆਂ ਨੂੰ ਮੰਨਦੇ ਆ, ਬੜੇ ਬੜੇ ਪਖੰਡੀਆਂ ਨੂੰ ਮੰਨਦੇ ਆ, ਇਹਨਾਂ ਲੋਕਾਂ ਨੂੰ ਕਹਿ ਕੇ ਵੇਖ ਲਓ ਵੀ ਗੁਰੂ ਸਾਹਿਬ ਕਹਿ ਕੇ ਗਏ ਆ ਵੀ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਗਾੜੀਆਂ ਸਾਨੂੰ ਵੀ ਕਹਿਣਗੇ ਲਓ ਜੀ ਇਹ ਪੰਕਤੀ ਤੇ ਗੁਰੂ ਗ੍ਰੰਥ ਸਾਹਿਬ ਜਾਂਦੇ ਲਿਖੀ ਕਿਤੇ ਨਹੀਂ ਗੀ। ਸਿੱਧੀ ਗੱਲ ਆ, ਡੇਰੇਦਾਰਾਂ ਨੇ ਮਾਈਂਡ ਵਾਸ਼ ਕਰਤਾ ਵਾ। ਸਿੱਧੀ ਗੱਲ ਆ, ਡੇਰੇਦਾਰਾਂ ਨੇ ਬ੍ਰੇਨ ਵਾਸ਼ ਕਰਨਾ ਹੀ ਕਰਤਾ ਵਾ। ਸਿੱਧੀ ਗੱਲ ਵੀ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਹੋਣਾ ਵਾ। ਚਲੋ ਜੇ ਇਹ ਗੱਲ ਨਹੀਂ ਲਿਖੀ ਵੀ ਜੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਜੇ ਗੁਰੂ ਗ੍ਰੰਥ ਸਾਹਿਬ ਪੰਕਤੀ ਨਹੀਂ ਲਿਖੀ, ਪੰਥ ਪ੍ਰਕਾਸ਼ 'ਚ ਲਿਖੀ ਹੈ। ਮੈਂ ਸਵਾਲ ਪੁੱਛਦਾ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਇਹ ਤਾਂ ਲਿਖੀ ਕਿ ਨਹੀਂ? ਇਹ ਮੰਨਦੇ ਜੇ?
ਗੁਰੂ ਸਾਹਿਬ ਨੇ ਹੁਕਮ ਦੇ ਦਿੱਤਾ ਸੀ ਵੀ ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹਧਾਰੀ ਗੁਰੂ ਨਹੀਂ ਹੋਊਗਾ। ਆ ਜਿਹੜੇ ਬੜੇ ਬੜੇ ਡੇਰਿਆਂ ਨੂੰ ਮੰਨਦੇ ਆ, ਜਦੋਂ ਅਸੀਂ ਕਹੀਏ ਨਾ ਸਿੱਖ ਨੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਸਿੱਖ ਨੇ ਦੇਹਧਾਰੀ ਨੂੰ ਨਹੀਂ ਮੰਨਣਾ। ਤੇ ਹੁਣ ਲੋਕਾਂ ਦੇ ਮਾਈਂਡ ਵਾਸ਼ ਹੋਏ ਆ, ਸਾਨੂੰ ਸਵਾਲ ਕਰਨਗੇ, ਆਂਦੇ ਵੇਖੋ ਜੀ ਤੁਸੀਂ ਆਂਦੇ ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ, ਆਂਦੇ ਦਸ ਗੁਰੂ ਵੀ ਦੇਹਧਾਰੀ ਹੋਏ ਆ। ਮੈਂ ਬੇਨਤੀ ਕਰਾਂ ਵੀ ਗੁਰੂ ਉਹ ਜਿਹਨੇ ਬਾਬਰ ਨੂੰ ਜਾਬਰ ਕਿਹਾ ਹੋਵੇ, ਤੁਹਾਡੇ ਵਾਲੇ ਲੀਡਰਾਂ ਦੀਆਂ ਚੱਪਲਾਂ ਝੱਟਦੇ ਫਿਰਦੇ, ਇਹਨਾਂ ਦੀ ਤੁਲਨਾ ਗੁਰੂ ਨਾਨਕ ਨਾਲ ਕਰੋ ਤੁਸੀਂ ਯਾਰ। ਸਾਡੇ ਗੁਰੂ ਦਾ ਘੋੜਾ ਤੰਬਾਕੂ ਦੇ ਖੇਤ ਦੇ ਵਿੱਚੋਂ ਨਹੀਂ ਲੰਘਿਆ, ਅੱਜ ਤੁਹਾਡੇ ਵਾਲੇ ਜਾ ਕੇ ਨਸ਼ਾ ਤਸਕਰਾਂ ਨੂੰ ਸ਼ਰੇਆਮ ਰਿਹਾ ਕਰਾ ਰਹੇ ਆ, ਬੰਦੀ ਸਿੰਘਾਂ ਵੱਲ ਧਿਆਨ ਨਹੀਂ, ਜੇਲ੍ਹਾਂ 'ਚ ਬੈਠੇ। ਸਵਾਲ ਕਰਾਂ, ਇਹ ਵੱਡੇ ਗੁਰੂ ਨਾਨਕ ਵੱਡੇ? ਇਹਨਾਂ ਦੀ ਤੁਲਨਾ ਤੁਸੀਂ ਗੁਰੂ ਨਾਨਕ ਨਾਲ ਕਰੋ। ਇਹਨੂੰ ਕਹਿੰਦੇ ਮਾਈਂਡ ਵਾਸ਼ ਹੋ ਜਾਣਾ ਡੇਰਿਆਂ 'ਚ। ਤੇ ਕਸੂਰ ਇੱਥੇ ਮੈਂ ਡੇਰੇਦਾਰਾਂ ਨਾਲ ਨਹੀਂ ਸਮਝਦਾ। ਕੋਈ ਬੰਦਾ ਆਪਣੇ ਘਰ ਨੂੰ ਖੁੱਲ੍ਹਾ ਛੱਡ ਕੇ ਸੌਂਗਾ ਤੇ ਚੋਰ ਨੇ ਆਪਣਾ ਫਰਜ਼ ਨਿਭਾ ਹੀ ਜਾਣਾ ਵਾ। ਫਰਜ਼ ਤੇਰਾ ਵਾ, ਤੂੰ ਆਪਣਾ ਬਚਾਅ ਕਰ। ਫਰਜ਼ ਤੇਰਾ ਵਾ, ਤੂੰ ਗੁਰੂ ਘਰ ਆ। ਸੱਚ ਜਾਣਿਓ, ਗੁਰੂ ਨਾਨਕ ਤੋਂ ਵੱਡੇ ਡੇਰੇਦਾਰ ਬਣਾ ਲਏ ਸਾਡੇ ਲੋਕਾਂ। ਦਰਬਾਰ ਸਾਹਿਬ ਤੋਂ, ਹਜੂਰ ਸਾਹਿਬ ਤੋਂ, ਹਰਮੰਦਰ ਸਾਹਿਬ ਤੋਂ ਵੱਡੇ, ਫਤਿਹਗੜ੍ਹ ਸਾਹਿਬ ਨਾਲੋਂ ਵੱਡੇ ਸਾਡੇ ਲੋਕਾਂ ਡੇਰੇ ਬਣਾ ਲਏ ਅੱਜ। ਐਡਾ ਡੇਰਿਆਂ ਨਾਲ ਲਗਾਵ ਤੇ ਗੁਰੂ ਘਰਾਂ ਵੱਲ ਧਿਆਨ ਨਹੀਂ। ਹੁਣ ਅਸੀਂ ਗੁਰੂ ਦਾ ਹੁਕਮ ਮੰਨਿਆ ਨਹੀਂ ਮੰਨਿਆ? ਸਾਡੇ ਗੁਰੂ ਨੇ ਸਾਨੂੰ ਹੁਕਮ ਹੀ ਇਹ ਦਿੱਤਾ ਸੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਆਪਦੇ ਗੁਰੂ ਦਾ ਇਹ ਹੁਕਮ ਨਹੀਂ ਮੰਨਿਆ, ਵੈਸੇ ਹੀ ਸਿੱਖ ਆ ਨਾ। ਹੁਣ ਮਹਾਰਾਜ ਦੀ ਬਾਣੀ ਇੱਥੇ ਕਹਿੰਦੀ ਆ, ਸੋ ਪੜੋ ਨਾਲ ਨਾਲ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਗੁਰੂ ਕਾ ਸਿੱਖ ਹੋ ਜਿਹੜਾ ਗੁਰੂ ਦੇ ਭਾਣੇ ਵਿੱਚ ਚੱਲੇ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਮਹਾਰਾਜ ਕਹਿੰਦੇ ਜਿਹੜਾ ਆਪਣੇ ਭਾਣੇ ਦੇ ਵਿੱਚ ਚੱਲੇ ਨਾ, ਉਹ ਵਿਛੜ ਚੋਟਾਂ ਖਾਂਦਾ ਵਾ। ਵਿਛੜ ਚੋਟਾਂ ਤੋਂ ਭਾਵ ਜਿਹੜਾ ਇੱਕ ਕੱਟਾ ਵੱਛਾ ਹੋਵੇ ਨਾ, ਉਹ ਹੁੰਦਾ ਨਾ ਵੀ ਆਪ ਦੀ ਗਾਂ ਮੱਝ ਨੂੰ ਛੱਡ ਕੇ ਦੂਜੀਆਂ ਕੋਲ ਚਲ ਜਾਂਦਾ, ਚਲੋ ਇਧਰੋਂ ਦੁੱਧ ਪੀਈਏ। ਉਹ ਚਲੇ ਜਾਂਦਾ ਵਾ, ਜਾ ਕੇ ਥੱਲੇ ਪੈ ਜਾਂਦਾ ਵਾ ਦੂਜੀ ਗਾਂ ਮੱਝ ਦੇ ਵੀ ਦੁੱਧ ਪੀਣ ਆਇਆ ਵਾ। ਪਰ ਨਾਸਾਂ ਤੇ ਲੱਤਾਂ ਬੜੀਆਂ ਕਸੂਤੀਆਂ ਵੱਜਦੀਆਂ, ਨਾਸਾਂ ਤੇ ਛੜਾਂ ਬੜੀਆਂ ਕਸੂਤੀਆਂ ਵੱਜਦੀਆਂ, ਉਹਨੂੰ ਭੌਂਦੇ ਪੈਰੀ ਮੁੜਨਾ ਪੈਂਦਾ ਆਪਦੀ ਮਾਂ ਵੱਲ। ਤੋ ਸਿੱਖੋ, ਹੱਥ ਜੋੜ ਕੇ ਬੇਨਤੀ ਕਰਾਂਗੇ ਜੀ, ਇਹਨਾਂ ਬੜੇ ਬੜੇ ਡੇਰੇਦਾਰਾਂ ਦੇ ਚੰਗਲਾਂ ਦੇ ਵਿੱਚੋਂ ਨਿਕਲ ਆਓ।
ਗੁਰੂ ਗ੍ਰੰਥ ਸਾਹਿਬ ਵੱਲ ਆ ਜਾਓ, ਭਾਵ ਕਿ ਆਪਦੀ ਮਾਂ ਲਾ ਜਾਓ, ਉਧਰੋਂ ਬਿਨਾਂ ਨਾਸਾਂ ਦੇ ਖਾਧੇ ਹੀ ਆ ਜਾਓ, ਸਿੱਧਾ ਹੀ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਲਓ ਤੇ ਬੜਾ ਵਧੀਆ ਹੋਵੇ। ਤੇ ਸਾਡੇ ਲੋਕ ਮੰਨਦੇ ਪਖੰਡੀ ਬਾਬਿਆਂ ਨੂੰ ਜੇ। ਆ ਜਦੋਂ ਕੋ ਮੇਰੇ ਵਰਗਾ ਬੁਲਾਰਾ ਬੋਲਦੇ ਨਾ, ਸਾਡੇ ਲੋਕ ਮੰਨਦੇ ਪਖੰਡੀ ਬਾਬਿਆਂ ਨੂੰ ਆ, ਤੇ ਜਦੋਂ ਅਸੀਂ ਇਹਨਾਂ ਦੇ ਬਾਰੇ ਬੋਲ ਦਈਏ ਵੀ ਸਾਡੇ ਗੁਰੂ ਦਾ ਘੋੜਾ ਤੰਬਾਕੂ ਦੇ ਖੇਤ ਚੋਂ ਨਹੀਂ ਲੰਘਿਆ, ਤੁਹਾਡੇ ਵਾਲੇ ਨਸ਼ੇ ਤਸਕਰ ਰਿਆ ਕਰਾ ਰਹੇ ਅੱਜ, ਤੇ ਸਾਨੂੰ ਵੀ ਕਹਿਣਗੇ ਨਿੰਦਾ ਭਲੀ ਕਿਸੇ ਕੀ ਨਹੀਂ। ਤੇ ਮੈਂ ਸਵਾਲ ਪੁੱਛਦਾ ਹੁੰਦਾ ਵੀ ਇਹ ਪੰਕਤੀ ਕਿੱਥੇ ਲਿਖੀ ਆ? ਆਖਣਗੇ ਜੀ ਇਹ ਪੰਕਤੀ ਗੁਰੂ ਗ੍ਰੰਥ ਸਾਹਿਬ 'ਚ ਲਿਖੀ ਆ। ਤਾਂ ਮੈਂ ਪੁੱਛਦਾ ਹੁੰਦਾ ਵੀ ਮੰਨਦੇ ਆਪਦੇ ਪਖੰਡੀ ਬਾਬਿਆਂ ਨੂੰ ਜੇ, ਤੇ ਬਾਬਿਆਂ ਨੂੰ ਸੱਚੇ ਸਾਬਤ ਕਰਨ ਦੇ ਮਾਰੇ ਗੁਰੂ ਗ੍ਰੰਥ ਸਾਹਿਬ ਚੋਂ ਹਵਾਲੇ ਦਿੰਦੇ ਜੇ ਵੀ ਨਿੰਦਾ ਭਲੀ ਕਿਸੇ ਕੀ ਨਹੀਂ। ਮੈਂ ਬਾਬੇ ਚੋਂ ਹਵਾਲਾ ਦਵਾਂ ਕੋਈ? ਗੁਰੂ ਗ੍ਰੰਥ ਸਾਹਿਬ 'ਚ ਤੇ ਬਾਣੀ ਤੇ ਇਹ ਕਹਿ ਰਹੀ ਹੈ ਵੀ ਤੁਮੇ ਛਾੜ ਕੋਈ ਅਵਰ ਨਾ ਧਿਆਉ, ਜੋ ਬਰ ਚਾਹੂੰ ਸੋ ਤੁਮ ਤੇ ਪਾਉ। ਮੈਂ ਕਿੰਨੀ ਕਮਾਲੀ ਬਾਣੀ ਦੀ, ਕਿੰਨੀ ਕਮਾਲੀ ਗੁਰੂ ਦੀ। ਸੱਚ ਜਾਣਿਓ, ਅੱਜ ਸਾਡੇ ਲੋਕਾਂ ਦੇ ਡੇਰਿਆਂ ਤੇ ਜਾ ਜਾ ਇੱਥੋਂ ਤੱਕ ਮਾਈਂਡ ਵਾਸ਼, ਬ੍ਰੇਨ ਵਾਸ਼ ਹੋ ਚੁੱਕੇ ਆ। ਸਾਡੇ ਲੋਕਾਂ ਨੇ ਅੱਜ ਗੁਰੂ ਨਾਨਕ ਤੋਂ ਵੱਡੇ ਪਖੰਡੀ ਬਾਬੇ ਬਣਾਤੇ, ਸਾਡੇ ਲੋਕਾਂ ਨੇ ਫਤਿਹਗੜ੍ਹ ਸਾਹਿਬ ਨਾਲੋਂ ਵੱਡੇ ਆ ਡੇਰੇ ਬਣਾਤੇ, ਅਨੰਦਪੁਰ ਸਾਹਿਬ ਨਾਲੋਂ ਵੱਡੇ ਡੇਰੇ ਬਣਾਤੇ। ਸਿੱਖੋ ਮੁੜ ਆਓ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ, ਅਸੀਂ ਉਹਨੂੰ ਭੁੱਲਿਆ ਨਹੀਂ ਜੇ ਕਹਿੰਦੇ। ਕਿ ਜਾਂ ਉਦੋਂ ਮੁੜਨਾ ਜਦੋਂ ਇੱਕ ਕੱਟਾ ਵੱਛਾ ਜਿਵੇਂ ਜਾਂਦਾ ਵਾ, ਦੂਜੀ ਗਾਂ ਮੱਝ ਦੇ ਥੱਲੇ ਪੈਣ, ਨਾਸਾਂ ਲੱਤਾਂ ਖਾ ਕੇ ਮੁੜਦਾ, ਕਿ ਉਦੋਂ ਮੁੜਨਾ ਵਾ? ਸਾਡਾ ਤਰਲਾ ਵਾ ਮੁੜ ਆਓ, ਨਾਸਾਂ ਦੇ ਬਿਨਾਂ ਖਾਦੇ ਮੁੜ ਆਓਗੇ ਤਾਂ ਚੰਗਾ ਰਹੋਗੇ।